ਜੀ ਕੀ ਫਤਿਹ। ਇਹ ਸਾਧ ਸੰਗਤ ਦੀ ਨਾਲ, ਨਗਰ ਦੀ ਮਿਹਨਤ ਦੇ ਨਾਲ, ਕਿਰਪਾ ਦੇ ਸੱਚੇ ਪਾਤਸ਼ਾਹ ਦੀ ਨਾਲ ਗੁਰੂ ਕੇ ਚੋਲਾ ਸਾਹਿਬ ਦੀ ਹਰ ਦੀ ਸਾਲ ਵੀਹ ਸਾਲ ਤੋਂ ਲੰਗਰ ਚੱਲ ਰਹੇ ਨੇ। ਇਹ ਲਗਾਤਾਰ ਚਾਰ ਦਿਨ ਲੰਗਰ ਚੱਲਦਾ ਵਾ, ਦੋ, ਤਿੰਨ, ਚਾਰ, ਪੰਜ ਤਰੀਕ ਤੱਕ ਲੰਗਰ ਚੱਲਣੇ ਆ। ਅਖੰਡ ਪਾਠ ਰਮਤਾ ਸਾਡੀ ਗੁਰੂ ਘਰ ਆਪਣੇ ਗੁਰੂ ਕੇ ਨਗਰ ਗੁਰਦੁਆਰਾ ਸਾਹਿਬ ਵਿੱਚ ਹੀ ਕਰਾਏ ਜਾਂਦੇ ਹਨ। ਪੰਜ ਦਿਨ ਲਗਾ ਅਖੰਡ ਪਾਠਾਂ ਦੇ ਭੋਗ ਪਾਏ ਗਏ ਹਨ। ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇੱਥੇ ਗੁਰੂ ਕਾ ਲੰਗਰ ਚੱਲਦਾ ਵਾ। ਪਿੰਡ ਦਾਲਮ ਨੰਗਲ ਦੀ ਸਾਧ ਸੰਗਤ ਰਲ ਕੇ ਇਹ ਲੰਗਰ ਚਲਾਉਂਦੇ ਨੇ। ਬਹੁਤ ਹੀ ਸੰਯੋਗ ਦੇ ਨਾਲ ਸੇਵਾਦਾਰ ਬੜੇ ਉਸਤਾਦ ਦੇ ਨਾਲ ਸੇਵਾ ਕਰਦੇ ਨੇ। ਰਾਤ ਦਿਨ ਇੱਥੇ ਸੇਵਾ ਚੱਲਦੀ ਹੈ, ਚੌਵੀ ਘੰਟੇ ਲੰਗਰ ਚੱਲਦੇ ਨੇ ਇਹਨਾਂ ਦੇ।
ਤੇ ਕਿੰਨਵਾਂ ਲੰਗਰ ਅਹ ਲੰਗਰ ਲੱਗ ਕਿੰਨਵਾਂ?
ਇਹਨਾਂ ਨੂੰ ਇਹ ਪੱਚੀ ਸਾਲ ਤੋਂ ਲਗਾਤਾਰ ਲੰਗਰ ਚੱਲ ਰਹੇ ਨੇ।
ਜੀ, ਆਪਣੇ ਦਸਵੰਧ ਵਿੱਚੋਂ ਲੰਗਰਾਂ ਨੂੰ ਲਾਇਆ ਜਾਂਦਾ ਕਿ ਜਾਂ ਐਨ ਆਰ ਆਈ ਵੀਰਾਂ ਦਾ ਸਹਿਯੋਗ ਵੀ ਹੈਗਾ?
ਸੰਬੰਧ ਦੇ ਨਾਲ ਵੀ ਚੱਲ ਰਿਹਾ ਵਾ, ਐਨ ਐਨ ਆਰ ਵੀਰਾਂ ਦਾ ਵੀ ਸਹਿਯੋਗ ਹੈਗਾ ਵਾ ਨਾਲ ਵੀ, ਵਿੱਚ ਰਲ ਕੇ ਹੀ ਸਾਰੇ ਨਗਰ ਇਹ ਲੰਗਰ ਚਲਾਉਂਦੇ ਨੇ।
ਅ, ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਨੌ ਵਾਰ ਪੀੜ੍ਹੀ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਵੀ ਜੋ ਵੀ ਇੱਕ ਸਿੱਖ ਬੰਨ ਆਪਣੇ ਸਿੱਖ ਵਾਲ ਕਟਾ ਰਹੇ ਨੇ ਮੁੰਡੇ, ਨਸ਼ੇ ਕਰ ਰਹੇ ਆ, ਉਹਨਾਂ ਨੂੰ ਇਹੋ ਸਹਿਯੋਗ ਆ ਵੀ ਇਹ ਲੰਗਰ ਤੋਂ ਪੀੜਤ ਲੈਣ, ਵੀ ਆਪਾਂ ਸਿੱਖ ਗੁਰੂ ਅੰਮ੍ਰਿਤ ਛਕੀਏ, ਅੰਮ੍ਰਿਤ ਵਾਲੇ ਬਣੀਏ, ਅਸੀਂ ਸਿੰਘ ਸਜੀਏ ਅਤੇ ਗੁਰੂ ਘਰ ਦੇ ਨਾਲ ਜੁੜੀਏ ਔਰ ਰਲ ਕੇ ਸੇਵਾ ਕਰੀਏ, ਇਸ ਲਾਈਨ 'ਤੇ ਚੱਲੀਏ। ਆਪਣੇ ਜੋ ਵੀ ਨਵੀਂ ਪੀੜ੍ਹੀ ਕੁਝ ਇਹੋ ਜਿਹੀ ਆ ਜੋ ਨਸ਼ਿਆਂ ਵੱਲ ਹੋ ਰਹੀ ਆ, ਉਹਨਾਂ ਨੂੰ ਛੱਡ ਕੇ ਅਤੇ ਇਸ ਇਹੋ ਸਾਡਾ ਮਕਸਦ ਆ ਵੀ ਗੁਰੂ ਕੇ ਲੰਗਰ ਲਾਈਏ ਅਤੇ ਆਪਣਾ ਗੁਰੂ ਦੇ ਨਾਲ ਜੁੜੀਏ।
ਇਹ ਦੇਖਣ ਦੇ ਸਭ ਤੋਂ ਵੱਡਾ ਲੰਗਰ ਇੱਥੇ ਚੱਲ ਰਿਹਾ ਵਾ, ਮਤਲਬ ਕੀ ਕਹਿਣਾ ਚਾਹੋਗੇ?
ਬਹੁਤ ਮਿਹਰਬਾ ਕਿਰਪਾ ਵਾ ਸੱਚੇ ਪਾਤਸ਼ਾਹ ਜੋ ਨਗਰ ਦੇ ਦਾਲਮ ਔਰ ਨੰਗਲ ਦੀ ਸੰਗਤ ਦੇ ਉੱਤੇ, ਜੋ ਇਹ ਹਰ ਸਾਲ ਦੀ ਤਰ੍ਹਾਂ ਲੰਗਰ ਚਲਾਉਂਦੇ ਨੇ।
ਜੀ ਜੀ ਉਹ ਲੰਗਰ ਲਗਾਇਆ ਗਿਆ ਬਹੁਤ ਵੱਡਾ ਤੇ ਲੰਗਰ ਜਿਹੜੇ ਸੰਗਤਾਂ ਸਾਰੇ, ਕੀ ਕਹਿਣਾ ਚਾਹੋਗੇ?
ਇਹ ਲੰਗਰ ਜੀ ਸਾਡਾ ਹਰ ਸਾਲ ਇਦਾਂ ਹੀ ਚੱਲਦਾ ਜੀ, ਵੱਧ ਚੜ੍ਹ ਕੇ ਸੰਗਤ ਹਿੱਸਾ ਪਾਉਂਦੀ ਆ। ਐਨ ਆਰ ਆਈ ਵੀਰਾਂ ਦਾ ਬੜਾ ਸਹਿਯੋਗ ਆ ਸਾਨੂੰ, ਸਾਧ ਸੰਗਤ ਦਾ ਬੜਾ, ਆਉਣ ਜਾਣ ਵਾਲੀ ਸੰਗਤ ਦਾ ਵੀ ਬੜਾ, ਤੇ ਸਾਡਾ ਜੀ ਬੜਾ ਨਗਰ ਤੇ ਕਿਰਪਾ ਵੀ ਬੜੀ ਦਾਲਮ ਨੰਗਲ ਤੇ। ਐਨ ਆਈ ਵੀਰ ਬੜੇ ਨੇ ਤੇ ਪਿੰਡ ਤੇ ਵੀ ਦਇਆ ਬੜੀ ਉਹਨਾਂ ਦੇ, ਸ਼ਰਧਾ ਨਾਲ ਹੀ ਚੱਲਣ ਡਿਆ ਜੀ ਗੁਰੂ ਰਾਮਦਾਸ ਜੀ ਦਾ।
ਕੀ ਮੈਸੇਜ ਕੀ ਦੇਣਾ ਚਾਹੋਗੇ ਬਾਕੀ ਨੌਜਵਾਨਾਂ ਨੂੰ ਔਰ ਆਮ ਲੋਕਾਂ ਨੂੰ?
ਮੈਸੇਜ ਇਹ ਦੇਣਾ ਚਾਹਾਂਗੇ ਵੀ ਜਿਹੜੇ ਨਸ਼ੇ ਕਰਦੇ ਨੇ ਵੀਰ, ਗਲਤ ਰਾਹ ਤੇ ਪਏ ਨੇ, ਉਹ ਨਹੀਂ ਇੱਦਾਂ ਕਰਨਾ ਚਾਹੀਦਾ। ਲੰਗਰ ਗੁਰੂ ਮਹਾਰਾਜ ਨੇ ਇਸੇ ਕਰਕੇ ਲਾਏ ਆ ਵੀ ਸਾਧ ਸੰਗਤ ਜੁੜ ਕੇ ਛਕੇ ਤੇ ਜੁੜ ਕੇ ਆਨੰਦ ਮਾਣੇ ਤੇ ਜੁੜ ਕੇ ਸਿੱਖਿਆ ਲਈਏ ਇੱਥੋਂ ਆਪਾਂ ਵੀ ਨਹੀਂ ਜੀ ਇਹ ਮਾੜੇ ਕੰਮ ਨਹੀਂ ਕਰਨੇ ਤੇ ਲੰਗਰ ਪਾਣੀ ਲਾਈਏ ਤੇ ਆਪਾਂ ਜਿਹੜਾ ਸਿੱਖੀ ਇਹਨੂੰ ਇਸੇ ਤਰ੍ਹਾਂ ਨਾਲ ਉਪਰੋਕਤ ਕਰੀਏ ਹੋਰ ਜੀ।
ਹਾਂਜੀ।
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਇੱਥੇ ਦਾਲਮ ਤੋਂ ਨੰਗਲ ਦੀ ਸੰਗਤ ਜਿਹੜੀ ਰਲ ਮਿਲ ਕੇ ਹਰ ਸਾਲ ਦੀ ਸਾਲ ਇੱਥੇ ਲੰਗਰ ਚੱਲਦੇ ਆ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ, ਅਤੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਬੜੇ ਪਿਆਰ ਦੇ ਨਾਲ ਸਾਰੇ ਜਿਹੜੇ ਨੌਜਵਾਨ ਹੈਗੇ ਆ, ਆਪਣੀ ਬਖੂਬੀ ਜ਼ਿੰਮੇਵਾਰੀ ਸਮਝ ਕੇ ਇਹ ਦਿਨ ਰਾਤ ਜਿਹੜੀ ਲੰਗਰਾਂ ਦੀ ਸੇਵਾ ਚੱਲਦੀ ਆ। ਇਹ ਦਿਨ ਰਾਤ ਹਾਜ਼ਰੀ ਭਰਦੇ ਆ ਅਤੇ ਦਿਨ ਰਾਤ ਜਿੰਨੇ ਦਿਨ ਵੀ ਚਾਰ ਪੰਜ ਦਿਨ ਇਹ ਲੰਗਰ ਚੱਲਦੇ ਆ।
ਸੋ ਤੁਸੀਂ ਇੱਕ ਨੌਜਵਾਨ ਹੋਣ ਦੇ ਨਾਤੇ ਕੀ ਬਾਕੀ ਨੌਜਵਾਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਨਸ਼ਾ ਵੀਰ ਕਰਦੇ ਆ, ਸਿੱਖੀ ਤੋਂ ਜਿਹੜੇ ਪਤਿਤ ਹੋ ਗਏ ਆ, ਉਹ ਦੁਬਾਰਾ ਇਸ ਲਾਈਨ 'ਤੇ ਆਉਣ ਅਤੇ ਜਿਹੜੇ ਇਹਨਾਂ ਵੱਲ ਗੁਰਸਿੱਖ ਵੀਰਾਂ ਵੱਲ ਵੇਖ ਕੇ, ਜਿਹੜੇ ਇਹਨਾਂ ਦੇ ਭਰਾ ਆ ਹੋਰ ਸੇਵਾ ਇੱਥੇ ਕਰਦੇ, ਉਹਨਾਂ ਵੱਲ ਵੇਖ ਕੇ ਉਹਨਾਂ ਨੂੰ ਵੀ ਥੋੜ੍ਹੀ ਸੇਧ ਮਿਲੇ ਕਿ ਇਸ ਲਾਈਨ ਵੱਲ ਆਈਏ, ਸਿੱਖੀ ਦੇ ਨਾਲ ਜੁੜੀਏ ਆਪਾਂ ਅਤੇ ਗੁਰੂ ਘਰਾਂ ਦੀਆਂ ਸੇਵਾ ਦੇ ਵਿੱਚ ਹਿੱਸਾ ਲਈਏ ਅਤੇ ਗੁਰੂ ਘਰ ਨਾਲ ਜੁੜੀਏ।
ਜੀ, ਅਸੀਂ ਦਾਲਮ ਨੰਗਲ ਤੋਂ ਹੀ ਆ। ਅਸੀਂ ਇੱਥੋਂ ਪੱਚੀ ਮਤਲਬ ਕਿ ਪੱਚੀ ਸਾਲ ਤੋਂ ਇੱਥੋਂ ਲੰਗਰ ਚੱਲਦਾ ਰਿਹਾ ਗੁਰੂ ਕਾ, ਤੇ ਅਸੀਂ ਹਰ ਸਾਲ ਇੱਥੇ ਸੇਵਾ ਕਰਨੇ ਆ, ਲੰਗਰ ਛਕਦੇ ਹਾਂ। ਤੇ ਮੈਂ ਇਹੋ ਹੀ ਕਹੂੰਗੀ ਕਿ ਆਪਣੀਆਂ ਧੀਆਂ ਭੈਣਾਂ ਆਓ, ਗੁਰੂ ਘਰ ਨਾਲ ਜੋੜੋ, ਸੇਵਾ ਕਰੋ, ਵਾਹਿਗੁਰੂ ਦਾ ਨਾਮ ਲਓ ਤੇ ਵਾਹਿਗੁਰੂ ਦਾ ਨਾਮ ਨਾਲ ਜੁੜੋ ਤੇ ਵਾਹਿਗੁਰੂ ਦੀ ਫਲ ਪਾਓ ਸੇਵਾ ਦਾ।
ਅ, ਹੋਰ ਵੀ ਲੇਡੀਜ਼ ਨੇ, ਕਈ ਕਹਿੰਦੇ ਲੇਡੀ ਨੂੰ ਘਰੋਂ ਬਾਹਰ ਨਹੀਂ, ਧੀਆਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ, ਕੀ ਉਹਨਾਂ ਨੂੰ ਸੰਦੇਸ਼ ਕੀ ਦੇਣਾ?
ਮੈਂ ਇਹੋ ਹੀ ਕਹਾਂਗੀ ਕਿ ਹਰ ਇੱਕ ਧੀ ਭੈਣ ਨੂੰ ਬਾਹਰ ਨਿਕਲਣ ਦਿਓ, ਉਹਨੂੰ ਮੌਕਾ ਦਿਓ ਬਾਹਰ ਦੀ, ਉਹਨੂੰ ਵੀ ਪਤਾ ਲੱਗੇ ਕਿ ਦੁਨੀਆ ਕੀ ਕੀ ਆ, ਕਿੱਥੇ ਕਿੱਥੇ ਰਹਿੰਦੀ ਆ। ਘਰ ਰੱਖਣ ਦਾ ਤੇ ਉਹ ਅੱਜ ਕੱਲ੍ਹ ਜ਼ਮਾਨਾ ਹੀ ਨਹੀਂ ਹੈ, ਮਤਲਬ ਹੀ ਨਹੀਂ ਹੈ ਘਰੋਂ ਬਾਹਰ ਰਹਿਣ ਦਾ। ਮਤਲਬ ਕਿ ਅੰਦਰ ਰੱਖੋ ਧੀਆਂ ਭੈਣਾਂ ਨੂੰ ਆਪਣੀਆਂ ਨੂੰ, ਮਤਲਬ ਕਿ ਦਿਓ ਨੌਲੇਜ ਦਿਓ, ਗੁਰੂ ਘਰ ਦੀ ਸੇਵਾ ਕਰੋ ਤੇ ਵਾਹਿਗੁਰੂ ਆਪੇ ਫਲ ਦੇਵੇਗਾ। ਜੋ ਤੁਹਾਡੀ ਇੱਛਾ ਸਾਰੇ ਵਾਹਿਗੁਰੂ ਪੂਰੀਆਂ ਕਰੇਗਾ। ਚੜ੍ਹਦੀ ਕਲਾ ਵਿੱਚ ਰੱਖੇ ਰੱਬ ਸਾਰਿਆਂ ਨੂੰ।
ਸੋ ਇਹ ਹਨ ਦਾਲਮ ਲੰਗਰ ਅੱਡੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇੱਥੇ ਲੰਗਰ ਭੰਡਾਰਾ, ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਮੇਲੇ ਤੇ, ਜੋੜ ਮੇਲੇ ਤੇ ਲਗਾਇਆ ਗਿਆ। ਸੋ ਆਉਣ ਵਾਲੀਆਂ ਸੰਗਤਾਂ ਵਾਸਤੇ ਇੱਥੇ ਜਿਹੜੀ ਆ ਉਦੋਂ ਡੇਰਾ ਸਾਹਿਬ ਤੋਂ ਚੱਲ ਕੇ ਆ ਰਹੀਆਂ ਨੇ ਔਰ ਜਾ ਰਹੀਆਂ ਨੇ, ਉਹਨਾਂ ਨੂੰ ਲੰਗਰ ਜਿਹੜਾ ਛਕਾਇਆ ਜਾ ਰਿਹਾ ਵਾ। ਕਰੀਬ ਪੰਜੀ ਸਾਲ ਤੋਂ ਲੰਗਰ ਭੰਡਾਰਾ ਜਿਹੜਾ ਇੱਥੇ ਕੀਤਾ ਜਾ ਰਿਹਾ ਵਾ। ਸੋ ਕੈਮਰਾਮੈਨ ਰੋਦਨਾ ਗੁਰਦੀਪ ਸਿੰਘ ਦੀ ਰਿਪੋਰਟ।